ਸ਼ੁਕਰ ਕਰਦਾ ਹੈ। ਜੋ ਭਾਣੇ ਦੇ ਵਿਪਰੀਤ ਚੱਲਦਾ ਪਿਆਰਿਓ, ਯਾਦ ਰੱਖਿਓ ਸ਼ਿਕਵੇ ਦਿੰਦਾ ਹੈ। ਸ਼ਿਕਵੇ ਦਾ ਅਰਥ ਆਪਾਂ ਸਮਝ ਗਏ, ਗਿਲੇ ਉਲਾਂਭੇ। ਤੇ ਜਿਸ ਬੰਦੇ ਨੂੰ ਸ਼ਿਕਵੇ ਦੇਣ ਦੀ ਆਦਤ ਬਣ ਜਾਏ, ਤੁਹਾਡੀ ਜ਼ਿੰਦਗੀ 'ਚ ਬੜੇ ਬੰਦੇ ਮਿਲੇ ਹੋਣਗੇ, ਤੁਸੀਂ ਜਿੰਨਾ ਮਰਜ਼ੀ ਕਰ ਲਓ, ਯਾਦ ਰੱਖਿਓ ਫਿਰ ਵੀ ਕੋਈ ਨਾ ਕੋਈ ਅੰਦਰ ਦੀ ਅੰਦਰ ਦੀ ਹਵਾੜ ਕੱਢੀ ਜਾਣਗੇ, ਪਰਿਵਾਰ 'ਚ ਸ਼ਿਕਵੇ ਦੇਈ ਜਾਣਗੇ, ਕਿਉਂਕਿ ਉਹਨਾਂ ਦਾ ਸੁਭਾਅ ਬਣ ਚੁੱਕਾ ਹੈ ਸ਼ਿਕਵੇ ਦੇਣਾ। ਗੁਰੂ ਅਰਜਨ ਸਾਹਿਬ ਦਾ ਇੱਕ ਪਵਿੱਤਰ ਬਚਨ ਹੈ, ਜਿਹੜਾ ਬੰਦਾ ਸ਼ਿਕਵੇ ਦਿੰਦਾ ਹੈ ਉਹ ਸਭ ਕੁਝ ਲੈ ਕੇ ਵੀ ਕਲਪਦਾ ਰਹਿੰਦਾ ਹੈ। ਪਿਆਰਿਓ, ਜਿਹੜਾ ਰੱਬ ਦੇ ਕੋਲੋਂ ਸਭ ਕੁਝ ਚਲਾ ਵੀ ਜਾਏ, ਸ਼ੁਕਰ ਕਰਦਾ, ਰੱਬ ਉਹਨੂੰ ਚਾਰ ਗੁਣਾ ਹੋਰ ਅੱਗੇ ਨਿਹਾਲ ਕਰ ਦਿੰਦਾ ਹੈ। ਇਹ ਵੀ ਬਾਣੀ 'ਚ ਭਾਣੇ ਨਾਲ ਸੰਬੰਧਿਤ ਹੈ। ਸ਼ਿਕਵੇ ਵਾਲੇ ਬਾਰੇ ਮਹਾਰਾਜ ਜੀ ਨੇ ਬਾਣੀ 'ਚ ਕਿਹਾ ਜੀ ਕਿ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬੇਖੋਟ ਗਵਾਵੈ। ਸ਼ਿਕਵਾ ਹੈ ਨਾ, ਦਸ ਮਿਲੀਆਂ ਕਿ ਨਹੀਂ ਮਿਲਿਆ, ਬਸ ਸਿਰ ਤੇ ਬਾਂਹ ਰੱਖ ਲਈ। ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬੇਖੋਟ ਗਵਾਵੈ, ਏਕ ਪੀ ਨਾ ਦੇ ਦਸ ਪੀ ਹਿਰਲੇ ਤਉ ਮੂੜਾ ਕਹੋ ਕਹਾਂ ਕਰੇ। ਜਿਸ ਠਾਕੁਰ ਸਿਓ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਹਜ਼ੂਰ ਨੇ ਤੇ ਸ਼ਬਦ ਵਰਤੇ, ਕਹਿੰਦੇ ਨੇ ਕਿ ਇਹ ਹੈ ਸ਼ਿਕਵਾ ਤੇ ਸ਼ੁਕਰਾਨਾ ਕੀ ਹੈ, ਉਹ ਸ਼ੁਕਰ ਵਿੱਚ ਜਿਉਂਦਾ ਹੈ। ਹਜ਼ੂਰ ਨੇ ਉਸ ਬਾਰੇ ਬਾਣੀ ਚ ਕਿਹਾ, ਜਿਸ ਕੀ ਬਸਤ ਤਿਸ ਆਗੈ ਰਾਖੈ। ਫਿਰ ਬੇਨਤੀ ਸੁਣੋ, ਉਹਨੂੰ ਦਸ ਮਿਲੀਆਂ ਇੱਕ ਨਹੀਂ ਮਿਲੀ ਤੇ ਕਲਪੀ ਜਾ ਰਿਹਾ ਹੈ, ਤੇ ਜਿਹਦੀਆਂ ਸਭ ਕੁਝ ਚਲੀਆਂ ਗਈਆਂ ਉਹ ਵੇਖੋ ਸ਼ੁਕਰ ਹੈ ਨਾ, ਸਭ ਕੁਝ ਚਲਾ ਜਾਏ ਫਿਰ ਵੀ ਸ਼ੁਕਰ ਲਫ਼ਜ਼ ਵਰਤਣਾ ਇਹ ਬੜੀ ਪਰਮ ਅਵਸਥਾ ਹੈ। ਸਾਹਿਬ ਕਹਿੰਦੇ ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ, ਉਸ ਤੇ ਚੌਗਨ ਕਰੇ ਨਿਹਾਲ। ਸ਼ੁਕਰ ਕਰਨ ਵਾਲੇ ਨੂੰ ਪਿਆਰਿਓ ਬਰਕਤਾਂ ਪੈਂਦੀਆਂ ਨੇ, ਸ਼ਿਕਵੇ ਕਰਨ ਵਾਲੇ ਬੰਦੇ ਖਾਲੀ ਦੇ ਖਾਲੀ ਰਹਿ ਜਾਂਦੇ। ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ, ਉਹ ਸਦਾ ਦਿਆਲੂ ਹੈ। ਇੱਕ ਪ੍ਰਮਾਣ ਸਿਰਫ ਹੋਰ ਦਾਸ ਦੇ ਦੇਗਾ, ਮੇਰਾ ਖਿਆਲ ਇਹ ਇਸ ਸ਼ਬਦ ਨੂੰ ਅੱਗੇ ਤੋਰਨੀ, ਕਿਉਂਕਿ ਆਪਾਂ ਅਰਥ ਵੀ ਕਰਨੇ ਨੇ, ਇਸ ਦੇ ਵਿਚਾਰ ਵੀ ਕਰਨੀ ਹੈ। ਕੱਲ ਤੋਂ ਅਸੀਂ ਇੱਕੋ ਸ਼ਬਦ ਤੇ ਭਾਣੇ ਤੇ ਗੱਲ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦ ਨੇ, ਉਨਾਹਠ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ 'ਚ, ਸਤਵੰਜਾ ਸ਼ਲੋਕ ਨੇ। ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਇੱਕ ਸ਼ਬਦ ਸੋਰਠ ਰਾਗ ਵਿੱਚ ਹੁਕਮਨਾਮੇ ਹੁਕਮ ਰੂਪ ਵਿੱਚ ਵੀ ਆਉਂਦਾ ਅਕਸਰ ਜਦੋਂ ਮਹਾਰਾਜ ਦਾ ਪ੍ਰਕਾਸ਼ ਕਰਨੇ, ਉਸ ਸ਼ਬਦ ਨੂੰ ਇਹ ਭਾਣੇ ਦਾ ਸਿਖਰ ਸ਼ਬਦ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਇੱਥੇ ਤੇ ਨਹੀਂ ਕਿਹਾ ਤੈਨੂੰ ਦੁੱਖ ਨਹੀਂ ਆਏਗਾ, ਕਹਿੰਦੇ ਦੁੱਖ ਆਵੇ ਪਰ ਦੁੱਖ ਨੂੰ ਦੁੱਖ ਨਾ ਮੰਨਣਾ, ਦੁੱਖ ਨੂੰ ਦੁੱਖ ਨਾ ਮੰਨਣਾ। ਸੁੱਖ ਆਵੇ ਤੇ ਹੰਕਾਰੀ ਨਾ ਹੋਣਾ। ਦੁੱਖ ਆਉਂਦਾ ਮਨ ਹੀਣਤਾ 'ਚ ਡਿੱਗ ਪੈਂਦਾ ਹੈ ਪਿਆਰਿਓ, ਸੁੱਖ ਆਉਂਦਾ ਤੇ ਹੰਕਾਰੀ ਹੋ ਜਾਂਦਾ ਹੈ। ਦੁੱਖ ਆਉਂਦਾ ਤਾਂ ਵੀ ਭੁੱਲਦਾ, ਦੁੱਖ ਆਉਂਦਾ ਕਹਿੰਦਾ ਰੱਬ ਨੇ ਮਾੜਾ ਕੀਤਾ, ਸੁੱਖ ਆਉਂਦਾ ਕਹਿੰਦਾ ਬੜੀ ਚਿਰ ਦੇ ਲੱਗੇ ਸਾਂ, ਰੱਬ ਨੇ ਕੀ ਕੀਤਾ, ਕਮਾਈਆਂ ਤੇ ਆਪਣੀਆਂ ਕੀਤੀਆਂ ਨੇ ਨਾ। ਇਹ ਦੋਹਾਂ ਹੱਥਾਂ 'ਚ ਹੀ ਰੱਬ ਨੂੰ ਭੁੱਲਦਾ ਹੈ। ਪਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸੁੱਖ ਸਨੇਹ, ਸਨੇਹ ਦਾ ਅਰਥ ਮੋਹ, ਭੈ ਨਹੀਂ। ਸੋਨਾ ਤੇ ਮਿੱਟੀ ਇੱਕ ਬਰਾਬਰ ਜਾਣਦਾ ਹੈ। ਹੁਣ ਜਦੋਂ ਸਤਿਗੁਰੂ ਦਾ ਸ਼ਬਦ ਪੜ੍ਹਨੇ ਖਾਂ, ਦਾਸ ਦੇ ਮਨ 'ਚ ਕੱਲ ਵੀ ਮੈਂ ਇੱਕ ਬੇਨਤੀ ਕੀਤੀ ਸੀ ਕਿ ਭਾਣੇ ਦਾ ਸਬਕ ਗੁਰੂ ਸਾਹਿਬ ਆਪਣੀ ਬਾਣੀ ਸਾਨੂੰ ਸਿਖਾਉਂਦੇ ਨੇ। ਮੈਂ ਥੋੜੀ ਜਿਹੀ ਅਰਜ਼ ਸਤਿਗੁਰੂ ਦੀ ਬਾਣੀ ਵਿੱਚੋਂ ਹੀ ਕਰਨੀ ਚਾਹਨਾ, ਪਰ ਇਤਿਹਾਸਿਕ ਇੱਕ ਨੁਕਤਾ ਕਿ ਭਾਣਾ ਮੰਨਣ ਵਾਲਾ ਰੋੜਾਂ ਤੇ ਬੈਠਾ ਹੋਇਆ ਵੀ ਕਦੀ ਮੱਥੇ ਤੇ ਵੱਟ ਨਹੀਂ ਪਾਉਂਦਾ। ਯਾਦ ਰੱਖਿਓ, ਜਿਹੜਾ ਭਾਣੇ ਨੂੰ ਨਹੀਂ ਸਮਝਦਾ ਉਹ ਕੀਮਤੀ ਗਦੇਲਿਆਂ ਤੇ ਬੈਠਾ ਹੋਇਆ ਵੀ ਕਲਪੀ ਜਾਂਦਾ ਹੈ। ਕਿਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਉਹਨਾਂ ਦੇ ਜੀਵਨ ਸੰਬੰਧੀ ਅੱਜ ਥੋੜੀ, ਕਿਉਂਕਿ ਮੈਨੂੰ ਪਤਾ ਹੈ ਬੜੀ ਵਾਰੀ ਅਸੀਂ ਇੱਥੇ ਵਿਚਾਰ ਕੀਤੀ। ਮੈਂ ਉਸ ਦਿਨ ਕਿਹਾ ਕਿ ਮੈਨੂੰ ਤਕਰੀਬਨ ਵੀਹ ਸਾਲ ਹੋ ਗਏ ਨਿਰੰਤਰ ਇੱਥੇ ਆਉਂਦਿਆਂ, ਇਹ ਇੱਕ ਅੱਧਾ ਸਾਲ ਛੱਡ ਕੇ। ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀ ਜ਼ਿੰਦਗੀ 'ਚ ਜੇ ਸੱਚ ਪੁੱਛੋ, ਉਹਨਾਂ ਦਾ ਜੀਵਨ ਹੀ ਵਿਆਖਿਆ ਹੈ ਇਹ ਸ਼ਬਦ ਦੀ। ਇਹ ਸ਼ਬਦ ਉਹਨਾਂ ਦੀ ਜੀਵਨ ਦੀ ਵਿਆਖਿਆ ਹੈ ਜੀ, ਜਾਂ ਇਉਂ ਕਹਿ ਲਓ ਉਹਨਾਂ ਦੀ ਜ਼ਿੰਦਗੀ ਇਹ ਸ਼ਬਦ ਵਿੱਚ ਹੈ। ਮੈਂ ਇੱਥੇ ਸ਼ਬਦ ਚਲੋ ਨਰ ਵਰਤਿਆ ਹੈ ਤਾਂ ਅਭੇਦਤਾ ਨਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ, ਜਾਂ ਕੈ ਕੰਚਨ ਮਾਟੀ ਮਾਨੈ। ਹੁਣ ਏਡਾ ਵੱਡਾ ਸ਼ੁਕਰ ਕੇਵਲ ਇਹ ਪਾਤਰ ਨਹੀਂ ਸਿਰਜੇ ਗਏ। ਬਤਾਲੀ ਸਾਲ ਦੀ ਆਰਬਲਾ ਹੈ ਹਜ਼ੂਰ ਦੀ। ਤੇ ਦਾਸ ਨੇ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ, ਪੰਜਾਬੀ ਦੇ ਇੱਕ ਸ਼ਾਇਰ ਨੇ ਲਿਖਿਆ ਸੀ ਕਿ ਉਹਦੇ ਇੱਕ ਹੱਥ ਬਾਜ਼, ਉਹਦੇ ਦੂਜੇ ਹੱਥ ਘੋੜਾ, ਉਹਦੇ ਇੱਕ ਹੱਥ ਬਾਜ਼, ਉਹਦੇ ਦੂਜੇ ਹੱਥ ਘੋੜਾ, ਉਹਦੀ ਵਾਟ ਬੜੀ ਲੰਮੀ ਪਰ ਉਹਦਾ ਸਮਾਂ ਬੜਾ ਥੋੜਾ। ਸਤਿਗੁਰੂ ਦਾ ਵਕਤ ਕਿੰਨਾ ਕੁ, ਬਤਾਲੀ ਸਾਲ ਦੇ ਸਿੱਖ ਕਹਾਣ ਵਾਲੇ ਕਈਆਂ ਨੇ ਇਹ ਤੀਕਰਾ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਹੋਣਾ। ਉਮਰ ਕਿੰਨੀ ਕੁ? ਤੇ ਫਿਰ ਵੀ ਮੈਂ ਇਮੋਸ਼ਨ ਕਰ ਲਈ ਨਹੀਂ। ਗੁਰੂ ਗੋਬਿੰਦ ਸਿੰਘ ਨੂੰ ਗੁਰਦੁਆਰਿਆਂ ਵਿੱਚੋਂ ਬਾਹਰ ਨਾ ਕੱਢੋ, ਮੇਰੀ ਬੇਨਤੀ ਹੈ। ਜੋ ਉਸਨੇ ਅੰਮ੍ਰਿਤ ਦੀ ਦਾਤ ਦੇ ਦਿੱਤੀ, ਸ਼ੱਕ ਮਤ ਕਰੋ, ਭੰਬਲ ਭੂਸੇ ਤੇ ਦੁਬਿਧਾ ਚ ਨਾ ਪਾਓ। ਜੋ ਗੁਰੂ ਕਹਿੰਦਾ ਉਹਨੂੰ ਸਤ ਬਚਨ ਕਰਕੇ ਸਵੀਕਾਰ ਲਈਏ। ਪਹਿਲਾਂ ਵੀ ਸਵੀਕਾਰਿਆ, ਅੱਜ ਵੀ ਸਵੀਕਾਰਾਂਗੇ ਤੇ ਅਗਾਂਹ ਵੀ ਸਵੀਕਾਰਨ ਤੋਂ ਬਿਨਾਂ ਨਹੀਂ। ਅਸੀਂ ਤੁੱਲੇ ਹਾਂ ਗੁਰੂ ਗੋਬਿੰਦ ਸਿੰਘ ਨੂੰ ਗੁਰਦੁਆਰੇ ਚੋਂ ਬਾਹਰ ਕੱਢਣ ਲਈ। ਇਹਨੂੰ ਪਲੀਜ਼ ਮੈਂ ਕਿਸੇ ਦਵੈਸ਼ ਨਹੀਂ ਕਹਿ ਰਿਹਾ। ਉਹ ਸਤਿਗੁਰੂ ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਦੀਆਂ ਸਤਰਾਂ ਨੇ, ਤੇ ਦੋ ਸ਼ੇਰ ਮੈਂ ਜ਼ਫਰਨਾਮੇ ਚੋਂ ਹਜ਼ੂਰ ਦੇ ਜ਼ਰੂਰ ਸਾਂਝੇ ਕਰਨੇ ਨੇ। ਭਾਣਾ ਤੇ ਸ਼ੁਕਰ ਕੀ ਹੈ, ਉਹਦੀ ਭਾਵੇਂ ਉਡਾਰੀ ਹੈ ਉਸ ਮੁਸਲਮਾਨ ਰਾਈਟਰ ਦੀ। ਉਹ ਲਿਖਦਾ ਹੈ ਕਿ ਉਹਦੇ ਦੋ ਸ਼ੇਰ ਨੇ ਸਿਰਫ ਕਿ ਜਬ ਡੇਢ ਘੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇਂ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇਂ। ਚਮਕੌਰ ਦੀ ਗੜ੍ਹੀ ਦੀ ਉਹ ਰਾਤ ਸੁਬਹ ਲਾਲ ਸ਼ਹੀਦ ਹੋਣੇ ਨੇ। ਕਿਉਂਕਿ ਭਾਣਾ ਲਫ਼ਜ਼ ਇੱਥੇ ਸ਼ਬਦ ਆਇਆ, ਸਤਿਗੁਰੂ ਵੀ ਹੋਵੇ, ਮਹਾਂਪੁਰਖ ਵੀ ਹੋਵੇ, ਭਗਤ ਵੀ ਹੋਵੇ, ਜਿਹੜਾ ਭਾਣੇ ਨੂੰ ਮੰਨਦਾ ਹੈ।
जब डेढ़ घड़ी रात गुजरी जिक्रे खुदा में, खैमे से निकल आए सरकार हवा में। कदमों से टहलते थे मगर दिल था दुआ में, बोले ऐ खुदावंद खुश हूं तेरी रजा में। ਤੇਰੀ ਰਜ਼ਾ ਮੈਨੂੰ ਤੇਰਾ ਭਾਣਾ ਚੰਗਾ ਲੱਗਦਾ ਹੈ। ਡਾਲਰ ਪੰਜਾਹ ਗਵਾਚ ਜਾਣ, ਬੰਦਾ ਸਾਰੀ ਰਾਤ ਸੌਂਦਾ ਕੋਈ ਨਹੀਂ ਜੇ। ਪਿਤਾ ਦਾ ਵਸਾਇਆ ਨਗਰ ਛੱਡਿਆ, ਪੰਜ ਕਿਲੇ ਛੱਡੇ, ਤੇ ਇਹ ਵੀ ਨਹੀਂ ਕਿਸੇ ਦੀ ਦਾਨ ਕੀਤੀ ਜ਼ਮੀਨ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਐਡਾ ਵੱਡਾ ਜਿਗਰਾ, ਐਡਾ ਵੱਡਾ ਸਬਰ। ਤੇ ਕਈ ਬੰਦੇ ਉਹਨੂੰ ਕਹਿ ਦਿੰਦੇ ਆ, ਦੇਖੋ ਜੀ ਆ ਮਹਾਰਾਜ ਗੁਰੂ ਗੋਬਿੰਦ ਸਿੰਘ ਸਮਰੱਥ ਸਨ, ਇੰਨਾ ਕੁਝ ਵਾਪਰ ਗਿਆ, ਇਹ ਕਿਉਂ ਨਾ ਹੋਇਆ? ਬੜੇ ਬੜੇ ਇਲਤੀ ਲੋਕ ਨੇ। ਗੁਰੂ ਸਾਹਿਬ ਨੂੰ ਪਤਾ ਹੈ ਕਿ ਜਿਹੜੀ ਕੌਮ ਦੀ ਸਿਰਜਣਾ ਮੈਂ ਕਰਨ ਲੱਗਾ, ਇਹਨੂੰ ਹਮੇਸ਼ਾ ਹਰ ਸਦੀ 'ਚ ਭੱਠ ਚੋਂ ਨਿਕਲਣਾ ਪੈਣਾ ਹੈ। ਕੱਲ ਨੂੰ ਇਹ ਕੋਈ ਸ਼ੱਕ ਨਾ ਕਰੇ ਕਿ ਕ੍ਰਿਸ਼ਨ ਦੇ ਪੁੱਤਰ ਮਹਾਭਾਰਤ 'ਚ ਨਹੀਂ ਮਰੇ, ਚੇਲੇ ਮਰਵਾ ਦਿੱਤੇ। ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਦੇ ਲਾਲ ਸ਼ਹੀਦ ਹੋਏ, ਸਿੱਖਾਂ ਨੂੰ ਸੀਨੇ ਨਾਲ ਲਾ ਕੇ ਨਾਲ ਲੈ ਤੁਰੇ ਉਸ ਦੀ ਰਜ਼ਾ 'ਚ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਪਿਆਰਿਓ, ਮੈਨੂੰ ਯਾਦ ਹੈ ਡਾਕਟਰ ਬਲਬੀਰ ਸਿੰਘ ਕਹਿੰਦੇ ਸਨ, ਉਹ ਇਲਾਹੀ ਨੂਰ ਦੇ ਟੁਕੜੇ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ, ਉਹਨਾਂ ਦੀ ਪੈਦਾਇਸ਼ ਨੂੰ ਕੇਵਲ ਸੰਸਾਰੀ ਬੰਦਿਆਂ ਨਾਲ ਮਤ ਜੋੜੋ ਜੋੜੋ, ਉਹ ਤਾਂ ਸਿਰਫ ਕਾਰਜ ਸਿੱਧੀ ਵਾਸਤੇ ਆਏ, ਇਸ ਕਰਕੇ ਆਏ। ਸਿੱਖੋ, ਤੁਹਾਡੇ ਜਵਾਨਾਂ ਨਾਲ, ਤੁਹਾਡੇ ਬੱਚਿਆਂ ਨਾਲ, ਤੁਹਾਡੇ ਬੁੱਢਿਆਂ ਨਾਲ ਵੀ ਵਾਪਰੇ ਜੋ ਕੋਈ ਸਾਡੇ ਨਾਲ ਵਾਪਰਿਆ, ਤੁਹਾਨੂੰ ਦੱਸਣ ਆਇਆਂ ਨੂੰ ਹੰਡਾਣਾ ਕਿਵੇਂ ਹੈ। ਸਿੱਧੀ ਜਿਹੀ ਗੱਲ ਹੈ। ਆਪਣੇ ਮਨ ਚ ਤਾਂ ਕਦੀ ਵਾਹਿਗੁਰੂ ਕਿਰਪਾ ਕਰੇ ਫੁਰਨਾ ਵੀ ਨਾ ਉੱਠੇ ਹਜ਼ੂਰ ਦੇ ਪ੍ਰਤੀ। जब डेढ़ घड़ी रात गुजरी जिक्रे खुदा में, खैमे से निकल आए सरकार हवा में, कदमों से टहलते थे मगर दिल था दुआ में, बोले ऐ खुदावंद खुश हूं तेरी रजा में, करतार से कहते थे गोया रूबरू होकर, कल जाऊंगा मैं चमकौर से सुरखरू होकर। मैं तेरा हूं मेरे बच्चे भी तेरे हैं मौला, मैं तेरा हूं मेरे बच्चे भी तेरे हैं मौला, थे तेरे हैं तेरे रहेंगे तेरे दाता, जिस हाल में रखे वही खालिक है अच्छा ਭਾਣਾ, जिस हाल में रखे वही खालिक है अच्छा, जुज शुक्र के आने का जुबां पर नहीं शिकवा। ਮੈਂ ਤੇਰਾ ਜ਼ਬਾਨ ਤੋਂ ਸ਼ੁਕਰ ਕਰਾਂਗਾ, ਮੈਂ ਕਦੀ ਸ਼ਿਕਵੇ ਨਹੀਂ ਦਿਆਂਗਾ, ਉਲਾਂਭੇ ਨਾ ਦਿਆਂਗਾ, ਨਹੀਂ ਸ਼ਿਕਵਾ। ਉੱਥੇ ਉਹ ਸ਼ਬਦ ਲਿਖਦੇ ਨੇ, ਬੜੇ ਸੋਹਣੇ ਲਿਖੇ। ਉਹ ਲਿਖਦਾ ਹੈ, ਲਾਲਾਂ ਕੋਲ ਗਏ ਨੇ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਦੇਖ ਕੇ ਸ਼ਬਦ ਵਰਤੇ, बेटा थे चार हो अब दो ही, साहिर ये भी ना होंगे, हम सब्र करेंगे अगर ये भी ना होंगे। ਚਾਰ ਸੀ, ਸਵੇਰ ਤੱਕ ਤੁਸੀਂ ਵੀ ਨਹੀਂ ਰਹਿਣਾ, ਤੇ ਮੈਂ ਫਿਰ ਵੀ ਰੱਬ ਦਾ ਸ਼ੁਕਰ ਕਰਾਂਗਾ ਜਦੋਂ ਤੁਸੀਂ ਪ੍ਰਵਾਨ ਚੜ ਜਾਓਗੇ। ਮੈਂ ਫਿਰ ਬੇਨਤੀ ਇਸ ਤੋਂ ਅੱਗੇ ਕਰਨ ਲੱਗਾ, ਇਹ ਇਕੱਲਾ ਇਮੋਸ਼ਨਲ ਕਰ ਲਈ ਕਿਉਂਕਿ ਆਪਾਂ ਸੁਹਿਰਦਤਾ ਨਾਲ ਵਿਚਾਰ ਨੂੰ ਸਮਝੀਏ। ਇਹ ਤਾਂ ਕਹਿ ਦਿੱਤਾ ਵੀ ਉਹ ਮੁਸਲਮਾਨ ਜਜ਼ਬਾਤ 'ਚ ਕਹਿ ਗਿਆ ਹੋਣਾ ਸਿੱਖਾਂ ਨੂੰ ਖੁਸ਼ ਕਰਨ ਲਈ। ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛੋ, ਜ਼ਫਰਨਾਮੇ 'ਚ ਕਹਿੰਦੇ ਆ ਕਿ ਦੁਨੀਆ ਦੇ ਵਿੱਚ ਸੁੱਖ ਦਾ ਸੰਬੰਧ ਸਹੂਲਤ ਨਾਲ ਨਹੀਂ, ਜਿਹੜੇ ਇੰਦਰੀਆਂ ਦੇ ਰਸ ਵਿੱਚ ਖਚਤ ਹੋਏ ਨੇ, ਉਹਨਾਂ ਦੇ ਸੁੱਖ ਦਾ ਸੰਬੰਧ ਸਹੂਲਤਾਂ ਤੇ ਇੰਦਰਿਆਵੀ ਸੁੱਖਾਂ ਨਾਲ ਹੈ। ਸੁੱਖ ਦਾ ਸੰਬੰਧ ਤਾਂ ਮਨ ਦੇ ਨਾਲ, ਆਤਮਾ ਨਾਲ ਹੈ। ਜਿਹੋ ਜਿਹਾ ਆਨੰਦ ਅਨੰਦਪੁਰ ਦੀ ਧਰਤੀ ਤੇ ਮਾਣਿਆ, ਉਹ ਜਿਹਾ ਆਨੰਦ ਅੱਜ ਮੈਂ ਮਾਛੀਵਾੜੇ ਦੇ ਜੰਡ ਥੱਲੇ ਮਾਣਨਾ ਪਿਆ ਵਾਂ। ਬੇਨਤੀ ਹੈ, ਉਹ ਸ਼ਬਦ ਹੈ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਏਦੂ ਭਾਣੇ ਦਾ ਸ਼ਿਖਰ ਦੁਨੀਆ 'ਚ ਕਿਹੜਾ ਹੋਵੇਗਾ ਜੀ? ਮੈਂ ਫਿਰ ਬੇਨਤੀ ਕਰਾਂ, ਜਿਸ ਦਿਨ ਕਿਤੇ ਰੱਬੀ ਰਾਹਬਰ ਪੈਗੰਬਰ ਰੱਬ ਦੇ ਭੇਜਿਆ ਹੋਇਆਂ ਦੀ ਗੱਲ ਚੱਲੇ, ਅਸੀਂ ਦੱਸ ਨਹੀਂ ਸਕੇ, ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਸਭ ਦਾ ਸ਼ਿਖਰ ਹੋਣਗੇ ਭਾਣਾ ਮੰਨਣ ਵਿੱਚ। ਹਜ਼ੂਰ ਦੇ ਬਚਨ ਨੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੈਂ ਸਿਰਫ ਥੋੜਾ ਜਿਹਾ ਉਹਨਾਂ ਜ਼ਿੰਦਗੀ ਬਾਰੇ ਕਹਿੰਦੇ ਨੇ, ਕੋਈ ਸਾਜ਼ ਨਹੀਂ, ਕੋਈ ਬਾਜ ਨਹੀਂ, ਕੋਈ ਘੋੜਾ ਨਹੀਂ, ਕੁਝ ਵੀ ਨਹੀਂ। ਪਿਆਰਿਓ, ਬਾਕੀ ਛੱਡੋ, ਉਸ ਪੋਹ ਦੇ ਮਹੀਨੇ ਵਿੱਚ ਇੱਕ ਕੱਪੜਾ ਹੀ ਹੈ ਜਿਹੜਾ ਚਿਹਰੇ ਦੇ ਉੱਤੇ ਲਿਆ, ਉੱਥੇ ਤਾਂ ਓਢਣ ਵਾਸਤੇ ਰਜਾਈ ਵੀ ਕੋਈ ਨਹੀਂ। ਫਿਰ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ ਹੈ, ਮੇਰੇ ਰੱਬ ਨੇ ਮੈਨੂੰ ਅੰਦਰ ਦਾ ਸੁੱਖ ਦਿੱਤਾ ਹੈ। ਖੁਦਾਵੰਦ ਬਖਸ਼ੰਦਾ ਹੈ ਐਸ਼ ਅਰਸ਼, ਮੇਰੇ ਰੱਬ ਨੇ ਮੈਨੂੰ ਸੁੱਖ ਦਿੱਤਾ। ਇਹ ਹਜ਼ੂਰ ਦਾ ਸ਼ੇਰ ਪਰਮਾਤਮਾ ਦੇ ਸ਼ੁਕਰ ਵਿੱਚ ਹੈ ਕਿ ਤੂੰ ਮੈਨੂੰ ਆਹ ਕੁਛ ਦਿੱਤਾ। ਬੇਨਤੀ ਕਰਾਂ, ਜ਼ਫਰਨਾਮੇ ਦਾ ਇੱਕ ਹੋਰ ਸ਼ੇਰ ਹੈ ਹਜ਼ੂਰ ਦਾ। ਉਹ ਸ਼ੇਰ ਵਿੱਚ ਮਹਾਰਾਜ ਔਰੰਗਜ਼ੇਬ ਨੂੰ ਮੁਖਾਤਬ ਕਰਦੇ, ਕਹਿੰਦੇ ਆ, ਤੂੰ ਜਦੋਂ ਗਿਣਤੀਆਂ ਮਿੰਤੀਆਂ ਕਰਨਾ, ਤੂੰ ਇਬਾਦਤ ਕਰਦਿਆਂ ਵੀ ਆਪਣੀ ਲਸ਼ਕਰੀ ਗਿਣੀ ਜਾਂਦਾ ਹੈ। ਇੰਨੀ ਮੇਰੀ ਫੌਜ, ਇੰਨਾ ਮੇਰਾ ਖਜ਼ਾਨਾ, ਇੰਨੇ ਮੇਰੇ ਜਰਨੈਲ, ਇੰਨੇ ਮੁਰੱਬੇ ਮੀਲ ਤੇ ਮੇਰਾ ਰਾਜ। ਕਹਿੰਦੇ ਤੇਰਾ ਧਿਆਨ ਹਮੇਸ਼ਾ ਲਸ਼ਕਰ ਵੱਲ ਤੇ ਜ਼ਰ ਵੱਲ, ਫੌਜਾਂ ਵੱਲ ਤੇ ਪੈਸੇ ਵੱਲ ਰਹਿੰਦਾ ਹੈ। ਯਾਦ ਰੱਖੀ, ਮੈਂ ਸਭ ਕੁਝ ਕੁਰਬਾਨ ਕਰਕੇ ਆਪਣਾ ਧਿਆਨ ਰੱਬ ਦੇ ਸ਼ੁਕਰ ਵਿੱਚ ਰੱਖਣਾ ਹਾਂ। ਉਹ ਪਾਤਸ਼ਾਹ ਹੈ ਦੀਨ ਦੁਨੀਆ ਦਾ। ਹਜ਼ੂਰ ਦੇ ਇਹ ਪਵਿੱਤਰ ਬੋਲ ਨੇ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੀ ਨਜ਼ਰ, ਇਹਦੇ ਅਰਥ ਪੰਜਾਬੀ ਚ ਇਹ ਨੇ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੀ ਨਜ਼ਰ ਸਿਰਫ ਲਸ਼ਕਰ ਤੇ ਤੇ ਜਰ ਤੇ। ਜ਼ਰ ਦਾ ਅਰਥ ਅੱਜ ਨੂੰ ਆਪਾਂ ਪੈਸਾ ਕਹਿੰਦੇ ਆ, ਦੌਲਤ ਕਹਿੰਦੇ ਆ। ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ ਕਿ ਮਾਰਾ ਨਿਗਾਹ ਅਸਤ ਯਜਦਾ ਸ਼ੁਕਰ, ਮੇਰੀ ਨਜ਼ਰ ਤਾਂ ਰੱਬ ਦੇ ਸ਼ੁਕਰਾਨੇ ਵਿੱਚ ਹੈ। ਬਸ ਇੱਕ ਗੱਲ ਹੋਰ ਕਹਿ ਕੇ, ਸਤਿਗੁਰੂ ਨੂੰ ਬਹਾਦਰ ਸ਼ਾਹ ਮਿਲਦਾ ਹੈ। ਆਗਰੇ ਵਿੱਚ ਉਹਦੀ ਤਾਜਪੋਸ਼ੀ ਹੁੰਦੀ, ਸਤਿਗੁਰੂ ਘੋੜੇ ਤੇ ਚੜੇ ਜਾਂਦੇ ਖਾਂ ਤੇ ਉੱਥੇ ਸਿਰਫ ਇੱਕੋ ਗੱਲ ਪੁੱਛਣ ਲਈ, ਇਹ ਦੇਖਣ ਲਈ ਕਿ ਕੀ ਅੰਦਰ ਦੁੱਖ ਹੈ। ਤੇ ਯਾਦ ਰੱਖੋ, ਇਹ ਮਨੋਵਿਗਿਆਨ ਕਹਿੰਦਾ ਹੈ ਕਿ ਕਿਸੇ ਬੰਦੇ ਦੇ ਅੰਦਰ ਨੂੰ ਫੋਲਣ ਦੇ ਲਈ ਜਿਹੜਾ ਹੱਠ ਕਰਕੇ ਨਹੀਂ ਦੱਸਦਾ, ਆਪਣੇ ਅੰਦਰ ਦੀ ਦੁੱਖ ਦੀ ਸ਼ੁਰੂਆਤ ਕਰੋ, ਉਹ ਤੁਹਾਨੂੰ ਚੁੱਪ ਕਰਾ ਦੇਗਾ, ਆਪਣੇ ਦੁੱਖ ਦੀਆਂ ਪੰਡਾਂ ਖੋਲ ਦੇਗਾ। ਇਹ ਇਸ ਤਰ੍ਹਾਂ ਹੀ ਹੈ ਜੀ, ਕਿਸੇ ਬੰਦੇ ਨੂੰ ਥੋੜਾ ਜਿਹਾ ਦੁੱਖ ਦੱਸੋ, ਉਹ ਫਿਰ ਆਪਣੇ ਦੁੱਖ ਨੂੰ ਖੋਲ ਦਿੰਦਾ। ਉਹਨੇ ਇੱਕੋ ਗੱਲ ਪੁੱਛੀ, ਕਹਿੰਦਾ ਪੀਰ ਜੀ ਜਾਂ ਹਜ਼ੂਰ ਨੂੰ, ਆਪ ਜੀ ਦੀ ਬੀਤੀ ਕੈਸੀ? ਇਹ ਅਰਜ਼ ਮੈਂ ਕੀਤੀ ਸੀ ਇੱਕ ਵਾਰ, ਕਿਵੇਂ ਬੀਤੀ? ਮੈਂ ਸਿਰਫ ਇਸ ਕਰਕੇ ਇਸ, ਇਸ ਪਦੇ ਤੇ ਦੋ ਦਿਨ ਲਾਇਆ ਕਿ ਭਾਣਾ ਸਿੱਖੀ ਦਾ ਸ਼ਿਖਰ ਹੈ।
ਕਹਿੰਦਾ ਆਪ ਜੀ ਦੀ ਕੈਸੀ ਬੀਤੀ? ਉਹ ਪੁੱਛਣਾ ਚਾਹੁੰਦਾ ਕਿਤੇ ਚੀਸ ਨਿਕਲੇਗੀ ਕਿ ਨੌ ਸਾਲ ਦਾ ਸਾਂ ਮੇਰੇ ਪਿਤਾ ਜੀ ਚਲੇ ਗਏ, ਕਿਤੇ ਚੀਸ ਨਿਕਲੇਗੀ ਕਿ ਅਨੰਦਪੁਰ ਸਾਹਿਬ ਮੇਰਾ ਚਲਾ ਗਿਆ, ਕਿਤੇ ਦਰਦ ਦੀ ਪੀੜਾ ਦੀ ਚੀਸ ਹੋਵੇਗੀ ਕਿ ਮੇਰੇ ਲਾਲ ਚਲੇ ਗਏ। ਉੱਥੇ ਸਤਿਗੁਰੂ ਹੱਸ ਕੇ ਕਹਿੰਦੇ ਨੇ, ਬਹਾਦਰ ਸ਼ਾਹ ਤੇਰੇ ਉਸਤਾਦ ਨੇ ਨੰਦ ਲਾਲ, ਸਾਡੇ ਕਵੀਆਂ ਦੇ ਸਰਤਾਜ ਨੇ ਭਾਈ ਨੰਦ ਲਾਲ ਸਾਹਿਬ ਜੀ, ਕਿਸੇ ਤੈਨੂੰ ਦੱਸਿਆ ਨਹੀਂ ਮੇਰੀ ਕੈਸੀ ਬੀਤੀ? ਉਹ ਹੱਸ ਕੇ ਕਹਿੰਦਾ, ਮੈਂ ਤੁਹਾਡੇ ਤੋਂ ਸੁਣਨਾ ਚਾਹਨਾ। ਹਜ਼ੂਰ ਕਹਿੰਦੇ ਨੇ ਕਦੀ ਵਕਤ ਸੀ, ਸਮਾਂ ਸੀ, ਅਨੰਦਪੁਰ ਦੀਆਂ ਲਹਿਰਾਂ ਸਨ, ਫਿਰ ਫਿਰ ਬੇਨਤੀ ਲਹਿਰਾਂ ਬਹਿਰਾਂ ਸਨ, ਪਟਨੇ ਤੋਂ ਚੱਲਿਆ ਸਾਂ, ਅਨੰਦਪੁਰ ਸਾਹਿਬ ਦੀਆਂ ਲਹਿਰਾਂ ਬਹਿਰਾਂ ਸਨ। ਬਹਾਦਰ ਸ਼ਾਹ ਸਾਡੇ ਦਰਬਾਰ ਵਿੱਚ ਹਾਥੀ ਵੀ ਚੌਰ ਕਰਦਾ ਹੁੰਦਾ ਸੀ, ਪ੍ਰਸਾਦੀ ਖਾਥੀ, ਜਕਾਰਿਆਂ ਦੀ ਗੂੰਜ ਸੀ, ਨਗਾਰਿਆਂ ਦੀ ਗੂੰਜ ਨਾਲ ਪਹਾੜੀਆਂ ਗੂੰਜਦੀਆਂ ਸਨ, ਚੋਟ ਨਾਲ ਪਹਾੜੀਆਂ ਗੂੰਜਦੀਆਂ ਸਨ। ਕਵੀ ਦਰਬਾਰ ਸਜਦੇ ਸਨ, ਉੱਥੇ ਸ਼ਸਤਰ ਵਿੱਦਿਆ ਦਾ ਅਭਿਆਸ ਹੁੰਦਾ ਸੀ, ਉੱਥੇ ਵਿਦਵਾਨਾਂ ਦੇ ਕਾਫਲੇ ਚੱਲ ਕੇ ਆਉਂਦੇ ਸਨ। ਚਾਰੇ ਸਾਹਿਬਜ਼ਾਦੇ ਦਰਬਾਰ 'ਚ ਬੈਠਦੇ ਸਨ, ਮਾਂ ਕੋਲ ਜਾਂਦਾ ਸਾਂ, ਪਰਿਵਾਰ ਕੋਲ ਸੀ। ਉਹ ਵੀ ਦਿਨ ਦੇਖੇ, ਕਹਿਣ ਲੱਗੇ ਉਹ ਵੀ ਦੇਖੇ ਜਿੱਦਣ ਪੁੱਤਰਾਂ ਦੀ ਲਾਸ਼ ਕੋਲੋਂ ਨਿਕਲਿਆ ਤੇ ਪੈਰਾਂ ਵਿੱਚ ਜੋੜਾ ਵੀ ਨਹੀਂ ਸੀ। ਰਜ਼ਾ ਕੀ ਹੈ? ਮੈਂ ਤਾਂ ਬੇਨਤੀ ਕੀਤੀ ਗੁਰਮੁਖੋ ਅਰਦਾਸ ਕਰੋ, ਦੁੱਖ ਵਾਪਰੇ ਪਰ ਗੁਰੂ ਨੂੰ ਕਦੀ ਕੁਛ ਨਹੀਂ ਕਹਿਣਾ, ਮਿੱਠਾ ਲੱਗੇ ਗੁਰੂ। ਜੇ ਅਸੀਂ ਭਾਣਾ ਵਾਪਰੇ ਤੇ ਉਲਾਂਭੇ ਦੇਣ ਲੱਗ ਪਏ ਸੀ, ਸਿੱਖ ਨਹੀਂ। ਉਸ ਭਾਣੇ ਵਿੱਚ ਵੀ ਕਹੋ ਤੇਰਾ ਸ਼ੁਕਰ ਹੈ ਦਾਤਾ, ਤੇਰਾ ਸ਼ੁਕਰ ਕੋਟਾਨ ਕੋਟ। ਉਲਾਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਮੈਂ ਉਲਾਮੇ ਸ਼ਿਕਵੇ ਨਹੀਂ ਦਿਆਂਗਾ, ਤੇਰੇ ਕੀਤੇ ਨੂੰ ਮਿੱਠਾ ਜਾਣਾਂਗਾ। ਹਜ਼ੂਰ ਕਹਿੰਦੇ ਨੇ ਉਹ ਵੀ ਦਿਨ ਆਇਆ ਜਿਸ ਦਿਨ ਲਾਲਾਂ ਦੀਆਂ ਲਾਸ਼ਾਂ ਕੋਲੋਂ ਨਿਕਲੇ। ਉਹ ਵੀ ਵਕਤ ਆਇਆ ਕਿ ਜਿਸ ਦਿਨ ਛੋਟੇ ਸਾਹਿਬਜ਼ਾਦੇ ਤੇ ਬਜ਼ੁਰਗ ਮਾਂ ਦੀ ਖਬਰ ਮਿਲੀ। ਪਰ ਕਹਿਣ ਲੱਗੇ ਤੈਨੂੰ ਸਾਰੀਆਂ ਗੱਲਾਂ ਕੀ ਕਹਾਂ, ਇਹ ਅਸਲ 'ਚ ਇੱਕ ਸਾਡੇ ਪੰਜਾਬੀ ਦੇ ਸ਼ਾਇਰ ਦੀਆਂ ਦੋ ਸਤਰਾਂ ਨੇ। ਕਹਿਣ ਲੱਗੇ ਬਹਾਦਰ ਸ਼ਾਹ ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਬੁਲੰਦੀ ਦਰ ਤੇ ਜਦੋਂ ਸ਼ਿਖਰ ਹੋਵੇ, ਹਰ ਚੀਜ਼ ਸਾਹਮਣੇ ਚੁੱਕੀ ਹੋਵੇ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਉਹ ਵੀ ਸਮਾਂ ਆਇਆ ਜਦੋਂ ਸਭ ਕੁਝ ਚਲਾ ਗਿਆ, ਪਰਿਵਾਰ ਵੀ ਚਲਾ ਗਿਆ। ਮੈਂ ਤਾਂ ਇੱਕ ਦਿਨ ਕਿਹਾ ਸੀ, ਸਰਹੰਦ ਕਥਾ ਕਰਦਿਆਂ, ਜੋਤੀ ਸਰੂਪ ਕਥਾ ਕਰਦਿਆਂ, ਤਕਰੀਬਨ ਹਰ ਸਾਲ ਹਜ਼ੂਰ ਉੱਥੇ ਲੈ ਕੇ ਜਾਂਦੇ ਆ। ਮੈਂ ਇੱਕੋ ਬੇਨਤੀ ਕੀਤੀ ਸੀ, ਉਹ ਸਿੱਖੋ ਮੈਨੂੰ ਦੱਸੋ, ਗੁਰੂ ਤੇਗ ਬਹਾਦਰ ਦੇ ਧੜ ਦਾ ਸੰਸਕਾਰ ਹੋਇਆ, ਗੁਰੂ ਗੋਬਿੰਦ ਸਿੰਘ ਉੱਥੇ ਸੀ? ਪਰਿਵਾਰ ਦਾ ਕੋਈ ਜੀ ਸੀ? ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਉੱਥੇ ਪਰਿਵਾਰ ਦਾ ਕੋਈ ਜੀ ਸੀ? ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਕੋਈ ਪਰਿਵਾਰ ਦਾ ਜੀ ਸੀ? ਅਜੇ ਵੀ ਉਸ ਗੁਰੂ ਤੇ ਸ਼ੱਕ ਕਰੀ ਬੈਠੇ ਸੀ। ਕੋਈ ਪਰਿਵਾਰ ਦਾ ਜੀ ਦੱਸੋ। ਤੇ ਜਿਸ ਦਿਨ ਨੰਦੇੜ ਦੀ ਧਰਤੀ ਤੇ ਆਪ ਪਿਆਨਾ ਕੀਤਾ, ਉਦਣ ਵੀ ਕੋਈ ਪਰਿਵਾਰ ਦਾ ਜੀ ਨਹੀਂ।
ਸ਼ਬਦ ਵਰਤੇ ਬਹਾਦਰ ਸ਼ਾਹ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ, ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ। ਮੈਂ ਜਿੱਥੋਂ ਵੀ ਲੰਘਿਆ ਰੱਬ ਦਾ ਸ਼ੁਕਰ ਕਰੀ ਗਿਆ। ਇੱਕ ਬੇਨਤੀ ਕਰਾਂਗਾ, ਇਹ ਸ਼ਿਖਰ ਹੈ ਭਾਣੇ ਦਾ, ਕਿਉਂਕਿ ਇਹ ਤਾਂ ਮੰਨੇ ਗਏ ਪਹਿਲੇ ਗੁਰੂ ਸਾਹਿਬਾਨਾਂ ਨੇ ਬੁਨਿਆਦ ਇਹ ਰੱਖੀ। ਇਹ ਇਹ ਨਾ ਸੋਚਿਓ ਜੀ ਅਸੀਂ ਗੁਰੂ ਅਮਰਦਾਸ ਦੇ ਸੱਦ ਦੀ ਗੱਲ ਕਹਿੰਦੇ ਆ ਖੱਬੇ ਸੱਜੇ ਹੋ ਗਏ, ਕਿਉਂਕਿ ਇਹਨੂੰ ਅੱਜ ਦੇ ਪਰਿਪੇਖ ਵਿੱਚ ਵੀ ਦੇਖੀ। ਹਜ਼ੂਰ ਨੇ ਸ਼ਬਦ ਵਰਤੇ ਤੇ ਉਹ ਸ਼ਬਦ ਜਿਹੜੇ ਅਰਥ ਆਪਾਂ ਕਰਨ ਲੱਗੇ ਹਾਂ, ਕਿਉਂਕਿ ਉਹਦੀ ਵੀ ਥੋੜੀ ਜੀ ਵਿਚਾਰ ਵਿਸਤਾਰ ਸਹਿਤ। ਕਹਿਣ ਲੱਗੇ ਮੇਰੇ ਸਿੱਖ ਸੁਣੋ ਪੁੱਤ ਭਾਈਓ। ਗੁਰੂ ਅਮਰਦਾਸ ਕਹਿੰਦੇ ਨੇ ਮੇਰੇ ਸਿੱਖੋ, ਮੇਰੇ ਪੁੱਤ ਪੁੱਤਰੋ, ਭਾਈਓ, ਮੇਰੇ ਭਰਾਵੋ, ਮੇਰਾ ਹਰ ਭਾਣਾ ਮੇਰੇ ਹਰੀ ਨੂੰ ਇਹ ਚੰਗਾ ਲੱਗਾ ਹੈ, ਇਹ ਉਹਨੂੰ ਭਾ ਗਿਆ, ਉਹਨੂੰ ਚੰਗਾ ਲੱਗ ਰਿਹਾ। ਆਓ ਮੈਂ ਪਾਸ ਜੀਓ। ਅਮਰਦਾਸ ਜੀ ਤੁਸੀਂ ਮੇਰੇ ਕੋਲ ਆ ਜਾਓ। ਇਹ ਮਹਾਰਾਜ ਕਹਿ ਰਹੇ, ਮੈਂ ਸਤਿਗੁਰੂ ਅਮਰਦਾਸ ਸ਼ਬਦ ਵਰਤਾਂ। ਕਹਿੰਦੇ ਸਤਿਗੁਰੂ ਗੁਰੂ ਅਮਰਦਾਸ ਕਹਿੰਦੇ ਨੇ ਮੈਨੂੰ ਕਹਿ ਰਹੇ ਨੇ ਹਰੀ ਪ੍ਰਭੂ ਜੀ ਤੁਸੀਂ ਮੇਰੇ ਕੋਲ ਆ ਜਾਓ, ਸਿੱਖੋ ਮੇਰੇ ਪੁੱਤਰੋ ਮੇਰੇ ਭਰਾਵੋ, ਮੈਨੂੰ ਕਹਿ ਰਹੇ ਨੇ ਮੈਂ ਤੁਰਨ ਲੱਗਾ ਵਾਂ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ ਆਓ ਮੈਂ ਪਾਸ ਜੀਓ, ਹਰ ਭਾਣਾ ਗੁਰ ਭਾਇਆ। ਕਹਿੰਦੇ ਨੇ ਹਰੀ ਦਾ ਭਾਣਾ ਗੁਰੂ ਨੂੰ ਚੰਗਾ ਲੱਗ ਗਿਆ, ਗੁਰੂ ਨੇ ਕੋਈ ਅੱਗੋਂ ਤਰਕ ਨਹੀਂ ਕੀਤਾ, ਕੋਈ ਇਹ ਨਹੀਂ ਕਿਹਾ ਮੈਨੂੰ ਚੰਗਾ ਨਹੀਂ ਲੱਗ ਰਿਹਾ। ਹਰ ਭਾਣਾ ਗੁਰ ਭਾਇਆ। ਤੇ ਮਹਾਰਾਜ ਕਹਿੰਦੇ ਨੇ ਮੇਰਾ ਹਰ ਪ੍ਰਭ ਕਰੇ ਸ਼ਾਬਾਸ਼ ਜੀਓ। ਮੇਰਾ ਹਰੀ ਪਰਮਾਤਮਾ ਕਹਿ ਰਿਹਾ ਧੰਨ ਹੋ ਅਮਰਦਾਸ, ਸ਼ਾਬਾਸ਼ ਤੁਹਾਨੂੰ, ਮੈਨੂੰ ਭਾਣਾ ਚੰਗਾ ਲੱਗ ਰਿਹਾ ਹੈ। ਅਗਲੀ ਹੁਣ ਤੁਕ ਵੱਲ ਧਿਆਨ ਦਿਓ ਜਿੱਥੇ ਅਸੀਂ ਰੁਕ ਕੇ, ਕਿਉਂਕਿ ਤਾਂ ਮੈਂ ਇੱਥੋਂ ਤੱਕ ਭਾਣੇ ਦੀ ਗੱਲ ਕੀਤੀ ਏ ਦੋ ਦਿਨਾਂ ਚ ਆਪਾਂ ਅੱਗੇ ਮਹਾਰਾਜ।